ਬੋਲੇ ਸੋ ਨਿਹਾਲ।
ਕਿ ਮੈਨੂੰ ਪਤਾ ਲੱਗਾ ਕਿ ਅੱਜ ਸਰਦਾਰ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ ਪੰਜਾਬ, ਉਹਨਾਂ ਦਾ ਜਨਮ ਦਿਨ ਹੈ ਔਰ ਮੇਰੀ ਤਿੰਨ ਵੱਜ ਕੇ ਪੰਜਾਹ ਮਿੰਟ ਮੈਂ ਦਿੱਲੀ ਜਾਣਾ।
ਹਾਂ। ਹੂੰ। ਹੂੰ। ਹਾਂ।
ਮੈਂ ਕਿਹਾ ਵੀ ਜਾਂਦੇ ਜਾਂਦੇ ਇਹਨਾਂ ਨੂੰ ਵਧਾਈ ਦੇ ਕੇ ਜਾਵਾਂ।
ਹੂੰ।
ਤੇ ਇੱਥੇ ਆਏ ਤੇ ਗੁਰੂ ਦਾ ਕੀਰਤਨ ਹੋ ਰਿਹਾ ਸੀ ਤੇ ਲੱਖ ਖੁਸ਼ੀਆਂ ਪਾਤਸ਼ਾਹ ਨੇ ਜੋ ਸਤਿਗੁਰ ਨੇ ਰੱਖਿਆ।
ਹੂੰ। ਹੂੰ।
ਮੈਂ ਨਜ਼ਰ ਹੋਈ ਸਤ- ਸਤਿਗੁਰ ਨੇ ਕਰੀ ਦੇਣੀ ਵਿਚਾਰੀ।
ਪਰ ਰਾਣਾ ਜੀ ਕਹਿੰਦੇ ਦਿੱਲੀ ਦੇ ਸਾਹਿਬ ਲਈ।
ਦੇਖੋ, ਗੱਲ ਇਹ ਹੈ ਕਿ ਪਾਰਟੀ ਦੀ ਮਰਜ਼ੀ ਆ, ਇਹ ਸੀਡਬਲਯੂਸੀ ਦੇ ਮੈਂਬਰ ਨੇ, ਲੇਕਿਨ ਇਸ ਕੰਮ ਲਈ ਨਹੀਂ ਆਇਆ।
ਹੂੰ। ਹਾਂ। ਹੂੰ। Channi ਜੀ, ਗੱਲਬਾਤ ਹੋਈ ਕੋਈ?
ਦੇਖੋ, ਇਹ ਸਾਡੇ ਵੱਡੇ ਭਰਾ ਹੈ, ਮੈਨੂੰ ਆਸ਼ੀਰਵਾਦ ਦੇਣ ਆਏ ਹੈ।
ਹੂੰ। ਹੂੰ।
ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਹੂੰ।
ਅਸਲੀਅਤ ਇਹੀ ਹੈ, ਅੱਗੇ ਤਾਂ ਰਲ ਕੇ ਅਸੀਂ ਸਭ ਕੁਝ ਕਰਨਾ।
ਹੂੰ। ਕਹਿੰਦੇ ਜਦੋਂ ਚਾਰ ਚਾਰ ਬੱਸਿਆਂ ਹਾਂ।
ਦੋ ਦੋ ਜਣੇ ਆਏ ਆ, ਜੇ ਲੈਣ ਕੁਛ ਆਏਂਗੇ ਤੇ ਦੇਾਂਗੇ ਵੀ ਦੁਆਬੇ ਚ।
ਅੱਛਾ, ਮੇਰੀ ਇੱਕ ਚੀਜ਼, ਕਹਿੰਦੇ ਜਦੋਂ ਚਾਰ ਸਿਆਸਤਦਾਨ ਇਕੱਠੇ ਹੁੰਦੇ ਨੇ ਤਾਂ ਸਿਆਸਤ ਦੀ ਗੱਲ, ਜਦੋਂ ਸਿਆਸਤਦਾਨ ਇਕੱਠੇ ਹੁੰਦੇ ਨੇ ਤਾਂ ਸਿਆਸੀ ਗੱਲ ਤਾਂ ਰਾਣਾ ਜੀ ਜ਼ਰੂਰ।
ਦੋ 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 ਨਹੀਂ, ਅਸੀਂ ਤਿੰਨ ਆ। ਕੋਟਲੀ ਸਾਹਿਬ ਕਿੱਧਰ ਹੋ ਰਹੇ ਜੀ?
ਹਾਂ, ਕੋਟਲੀ ਸਾਹਿਬ ਵੀ ਇੱਥੇ ਖੜੇ ਨੇ, ਆਦਮਪੁਰ ਵਾਲੇ ਇੱਥੇ ਹੀ ਨੇ ਜੀ।
ਕੋਟਲੀ ਸਾਹਿਬ ਇੱਧਰ ਆਓ। ਆਦਮਪੁਰ ਵਾਲੇ ਤੇ ਅਸੀਂ ਲੈਣ ਆਏ ਇਹਨਾਂ ਨੂੰ, ਲੈਣ ਆਏ ਆ।
ਹੂੰ, ਦੇ ਕੇ ਜਾਓਗੇ ਕੁਛ?
ਚਲੋ ਸਾਡੇ ਨਾਲ ਤੇ ਸਾਡੇ ਨਾਲ ਚਲੋ।
ਠੀਕ ਠੀਕ ਹੈ, ਤਾਂ ਬਿਲਕੁਲ ਤਾਂ ਤਸਵੀਰ ਬੇਹੱਦ।
ਲਾਡੀ।